ਸਤਿ ਸ਼੍ਰੀ ਅਕਾਲ। ਸਰਕਾਰ ਕਹਿੰਦੀ ਵਿਕਾਸ ਕਰਨਾ, ਵਿਕਾਸ ਕਿਹਨਾਂ ਦਾ ਕਰਨਾਗਾ? ਵੱਡੇ ਵੱਡੇ ਕਾਰਪੋਰੇਟਸ ਦਾ, ਵੱਡੇ ਵੱਡੇ ਰੀਅਲ ਐਸਟੇਟ ਬਿਜ਼ਨਸਮੈਨਾਂ ਦਾ, ਵੱਡੇ ਵੱਡੇ ਅਮੀਰ ਲੋਕਾਂ ਦਾ, ਨਾ ਕਿ ਆਮ ਕਿਸਾਨਾਂ ਦਾ ਵਿਕਾਸ ਆ, ਨਾ ਆਮ ਮਜ਼ਦੂਰਾਂ ਦਾ ਵਿਕਾਸ ਹੈਗਾ। ਸੋ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਇੱਕ ਲੈਂਡ ਪੂਲਿੰਗ ਨੀਤੀ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ। ਤੇ ਲੈਂਡ ਪੂਲਿੰਗ ਨੀਤੀ ਕੀ ਹੈਗੀ, ਕਿੱਥੇ ਕਿੱਥੇ, ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਆਪਣੇ ਭਾਰਤ ਦੇ ਵਿੱਚ ਇਹ ਲਾਗੂ ਹੋਈ, ਕਿੱਥੇ ਕਿੱਥੇ ਇਹ ਕਾਮਯਾਬ ਹੋਈ ਤੇ ਲੈਂਡ ਪੂਲਿੰਗ ਨੀਤੀ ਹੈ ਕੀ, ਆਪਾਂ ਇਹਦੇ ਬਾਰੇ ਪੂਰੀ ਵਿਸਥਾਰ ਦੇ ਵਿੱਚ ਅੱਜ ਗੱਲ ਕਰਾਂਗੇ। ਜਿੰਨੀ ਕੁ ਮੈਨੂੰ ਜਾਣਕਾਰੀ ਆ, ਮੈਂ ਤੁਹਾਡੇ ਸਭ ਨਾਲ ਸਾਂਝੀ ਕਰੂੰਗਾ। ਕਿਰਪਾ ਕਰਕੇ ਧਿਆਨ ਨਾਲ, ਗੌਰ ਨਾਲ ਜਿਹੜੀ ਇਹ ਪੂਰੀ ਗੱਲ ਸੁਣਨੀ ਆ। ਸਭ ਤੋਂ ਪਹਿਲਾਂ ਲੈਂਡ ਪੂਲਿੰਗ ਜਿਹੜੀ ਨੀਤੀ ਸੀਗੀ, ਇਹ ਹਰਿਆਣੇ ਦੇ ਵਿੱਚ ਲਾਗੂ ਹੋਈ ਸੀ 2015-16 ਦੇ ਵਿੱਚ। ਇਹ ਜਿਹੜੀ ਰੋਹਤਕ, ਗੁੜਗਾਉਂ, ਇਹਨਾਂ ਫਰੀਦਾਬਾਦ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਸਰਕਾਰ ਨੇ ਲੈਂਡ ਐਕਵਾਇਰ ਕੀਤੀ ਸੀਗੀ ਕਿਸਾਨਾਂ ਦੀ, ਉਹ ਹਜੇ ਤੱਕ ਵੀ ਸਕਸੈਸ ਨਹੀਂ ਹੋਈ। ਬਹੁਤੇ ਕਿਸਾਨਾਂ ਤੇ ਪਰਚੇ ਹੋਏ ਨੇ, ਕਿਸਾਨਾਂ ਨੇ ਧਰਨੇ ਮੁਜ਼ਾਹਰੇ ਕੀਤੇ ਤੇ ਬਹੁਤੇ ਕਿਸਾਨਾਂ ਨੂੰ ਜ਼ਮੀਨ ਆ ਜਿਹੜੀ ਉਹ ਵਾਪਸ ਨਹੀਂ ਮਿਲੀ। ਉੱਥੇ ਇਹ ਪੂਰਨ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਲੈਂਡ ਪੂਲਿੰਗ ਨੀਤੀ ਫੇਲ ਹੋਈ ਸੀਗੀ। ਉਦੋਂ ਬਾਅਦ ਸਭ ਤੋਂ ਵੱਡਾ ਜਿਹੜਾ ਪ੍ਰੋਜੈਕਟ ਲੈਂਡ ਪੂਲਿੰਗ ਨੀਤੀ ਦਾ ਲਾਇਆ ਗਿਆ ਸੀਗਾ ਆਂਧਰਾ ਪ੍ਰਦੇਸ਼ ਦੇ ਅਮਰਾਵਤੀ ਇਲਾਕੇ ਦੇ ਵਿੱਚ। ਅਮਰਾਵਤੀ ਇਲਾਕਾ ਜਿਹੜਾ, ਉੱਥੇ ਲੋਕਾਂ ਨੂੰ ਕਿਹਾ ਗਿਆ ਸੀਗਾ, ਚੰਦਰ ਬਾਬੂ ਨਾਇਡੂ ਉਦੋਂ ਉੱਥੋਂ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕਿਹਾ ਸੀ, ਲੋਕਾਂ ਨੂੰ ਸੁਪਨੇ ਦਿਖਾਏ ਸੀਗੇ ਕਿ ਸਭ ਤੋਂ ਵੱਡੀ ਰਾਜਧਾਨੀ ਹੈ ਜਿਹੜੀ ਉਹ ਇੱਥੇ ਬਣੂਗੀ। ਲੋਕਾਂ ਦਾ 33,000 ਏਕੜ ਜਿਹੜੀ ਲੈਂਡ ਆ ਉਹ ਐਕਵਾਇਰ ਕੀਤੀ ਸੀ ਸਰਕਾਰ ਵੱਲੋਂ, ਪਰ ਉਹਦਾ ਨਤੀਜਾ ਕੀ ਨਿਕਲਿਆ ਕਿ ਆਮ ਗਰੀਬ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਸਰਕਾਰ ਵੱਲੋਂ ਹੜੱਪ ਲਈ ਗਈ ਸੀਗੀ ਤੇ ਸਗੋਂ ਉਹਨਾਂ ਨੂੰ ਇਨਸਾਫ ਮਿਲਣ ਦੀ ਬਜਾਏ, ਉਹਨਾਂ ਨੂੰ ਜ਼ਮੀਨ ਮਿਲਣ ਦੀ ਬਜਾਏ ਆ ਉਹਨਾਂ ਕਿਸਾਨਾਂ ਤੇ ਪਰਚੇ ਹੋਏ ਸੀਗੇ। ਉਹਨਾਂ ਕਿਸਾਨਾਂ ਤੇ ਜਿਹੜੀ ਹੈਗੀ ਆ, ਹਜੇ ਤੱਕ ਵੀ ਉਹ ਕਿਸਾਨ ਆ ਕੋਰਟਾਂ ਦੇ ਵਿੱਚ ਆਪਦੀਆਂ ਲੜਾਈਆਂ ਲੜਦੇ ਫਿਰਦੇ ਆ। ਕਰੋੜਾਂ ਦਾ, ਅਰਬਾਂ ਦਾ ਪ੍ਰੋਜੈਕਟ ਆ ਜਿਹੜਾ ਅਮਰਾਵਤੀ ਦਾ, ਉਹ ਫੇਲ ਹੋ ਚੁੱਕਿਆ। ਤੁਸੀਂ YouTube ਤੇ, Google ਤੇ ਸਰਚ ਮਾਰ ਲਿਓ ਅਮਰਾਵਤੀ ਲੈਂਡ ਪੂਲਿੰਗ ਪ੍ਰੋਜੈਕਟ ਕੀ ਸੀਗਾ, ਤੁਹਾਨੂੰ ਉੱਥੋਂ ਪੂਰੀ ਜਾਣਕਾਰੀ ਮਿਲ ਜੂਗੀ। ਜਿੰਨੀ ਕੁ ਮੈਂ ਜਾਣਕਾਰੀ ਇਕੱਠੀ ਕੀਤੀ ਆ, ਬਹੁਤ ਵੱਡਾ ਜਿਹੜਾ ਉੱਥੇ ਇੱਕ ਢਾਂਚਾ ਬਣਾਇਆ ਗਿਆ ਸੀਗਾ, ਪੁਲ ਆ ਜਿਹੜੇ ਅਧੂਰੇ ਪਏ ਨੇ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਹਜੇ ਤੱਕ ਕਿਸਾਨਾਂ ਨੂੰ ਨਹੀਂ ਮਿਲੀਆਂ। ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰੀਆਂ, ਸਰਕਾਰੀ ਇਮਾਰਤਾਂ ਉਸਾਰੀਆਂ ਗਈਆਂ, ਉੱਥੇ ਉਵੇਂ ਦੀਆਂ ਉਵੇਂ ਪਈਆਂ ਨੇ। ਸੋ ਉਦੋਂ ਬਾਅਦ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਯੂਪੀ ਦੇ ਵਿੱਚ ਲੈ ਕੇ ਆਏ। ਯੂਪੀ ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ, ਧਰਨੇ ਲਾਏ, ਕੋਰਟਾਂ ਦੇ ਵਿੱਚ ਕੇਸ ਚੱਲੇ, ਉਹ ਵਿੱਚੋਂ ਦੀ ਵਿੱਚ ਰਹਿ ਗਈ। ਹੁਣ ਜਿਹੜੀ ਲੈਂਡ ਪੂਲਿੰਗ ਨੀਤੀ ਆ, ਸਰਕਾਰ ਆ ਜਿਹੜੀ ਉਹ ਪੰਜਾਬ ਦੇ ਵਿੱਚ ਲੈ ਕੇ ਆਈ ਆ, ਆਪਣੇ ਲੁਧਿਆਣੇ ਇਲਾਕੇ ਦੇ ਆਸ-ਪਾਸ, ਜੋ ਕਿ 24,000 ਏਕੜ ਜ਼ਮੀਨ ਆ ਐਕਵਾਇਰ ਕਰਨ ਨੂੰ ਫਿਰਦੇ ਆ। ਸੋ ਲੈਂਡ ਪੂਲਿੰਗ ਨੀਤੀ ਹੈ ਕੀ ਆ? ਮਤਲਬ ਕਿਸਾਨ ਤੋਂ ਜ਼ਮੀਨ ਲੈਤੀ ਜਾਊਗੀ, ਕਿਸਾਨ ਤੋਂ ਜ਼ਮੀਨ 1 ਏਕੜ ਲੈਤੀ ਜਾਊਗੀ ਤੇ ਉਹਦੇ ਵਿੱਚੋਂ ਉਹਨੂੰ 60 ਜਾਂ 70% ਹਿੱਸਾ ਜਿਹੜਾ ਉਹ ਦਿੱਤਾ ਜਾਊਗਾ। ਉਹਦੀ ਵੀ ਪੂਰਨ ਤੌਰ ਤੇ ਕੋਈ ਗਰੰਟੀ ਲਿਖ ਕੇ ਨਹੀਂ ਦਿੱਤੀ ਜਾਊਗੀ ਕਿ ਤੁਹਾਨੂੰ ਮਿਲੂਗਾ। ਉਹਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਕੱਟੀਆਂ ਜਾਣਗੀਆਂ, ਵੱਡੀਆਂ ਵੱਡੀਆਂ ਸੜਕਾਂ ਦਾ ਨਿਰਮਾਣ ਹੋਊਗਾ, ਵੱਡਾ ਇਨਫਰਾਸਟ੍ਰਕਚਰ ਜਿਹੜਾ ਉੱਥੇ ਉਹ ਬਣੂਗਾ।
ਸੋ ਲੋਕਾਂ ਨੂੰ ਸਰਕਾਰ ਇਹ ਕਹਿ ਰਹੀ ਹੈ ਕਿ ਤੁਹਾਨੂੰ ਸਾਡੇ ਤੇ ਯਕੀਨ ਕਰਨ ਦੀ ਲੋੜ ਆ ਕਿ ਅਸੀਂ ਤੁਹਾਡੇ ਨਾਲ ਜੋ ਵਾਅਦਾ ਕੀਤਾ, ਤੁਹਾਨੂੰ ਉਹ ਤੁਹਾਡੀ ਜ਼ਮੀਨ ਆ ਜਿਹੜੀ ਲੈਂਡ ਹੈਗੀ, ਉਸ ਦਾ ਦੁੱਗਣਾ ਰੇਟ ਕਰਕੇ ਦੇਵਾਂਗੇ, ਉਹਨੂੰ ਕਮਰਸ਼ੀਅਲ ਕਰਕੇ ਦੇਵਾਂਗੇ। ਪਰ ਜੇ ਇੱਥੇ ਆਪਾਂ ਦੇਖੀਏ ਵੀ ਸਾਡੀ ਜਿਹੜੀ ਪੰਜਾਬ ਦੀ ਜ਼ਰਖੇਜ਼ ਧਰਤੀ ਆ, ਜਿਹੜੀ ਤੇ ਇੱਕ ਆਪਾਂ ਆਮ ਪਿੰਡਾਂ ਦੇ ਵਿੱਚ, ਖੁੰਡਾਂ ਦੇ ਵਿੱਚ ਬਹਿ ਕੇ ਗੱਲਾਂ ਕਰਦੇ ਆ ਕਿ ਸਾਡੀ ਪੰਜਾਬ ਦੀ ਧਰਤੀ ਤੇ ਜੇ ਬੰਦਾ ਵੱਢ ਕੇ ਦੱਬ ਦਈਏ ਨਾ, ਤੇ ਉਹ ਵੀ ਹਰਾ ਹੋ ਜਾਂਦਾ। ਸਾਡੀ ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਅੰਨ ਦੇਣ ਵਾਲੀ ਧਰਤੀ ਸੀਗੀ। ਸੋ ਜੇ ਆਪਾਂ ਆਪਣੇ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਵਾਂਗੇ, ਤਾਂ ਸਾਰੇ ਲੋਕਾਂ ਦੀ ਰਾਏ ਇਹੀ ਆ ਕਿ ਇਹ ਬਹੁਤਾ ਕਾਮਯਾਬ ਨਹੀਂ ਹੋਊਗਾ। ਸੋ ਵੱਡੇ ਪੱਧਰ ਤੇ ਇਸ ਚੀਜ਼ ਦਾ ਵਿਰੋਧ ਹੋ ਰਿਹਾ, ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਮੰਨ ਲਓ ਮੈਂ 1 ਏਕੜ ਆਪਦੀ ਲੈਂਡ ਆ ਜਿਹੜੀ, 1 ਏਕੜ ਆਪਣੀ ਜ਼ਮੀਨ ਆ ਜਿਹੜੀ, ਉਹ ਸਰਕਾਰ ਨੂੰ ਦੇਊਂਗਾ, ਉਹਦੇ ਵਿੱਚ ਮੈਨੂੰ 60 ਜਾਂ 70% ਹਿੱਸਾ ਸਰਕਾਰ ਕਹਿੰਦੀ ਤੁਹਾਨੂੰ ਵਾਪਸ ਮਿਲੂਗਾ, ਤੇ ਉਹਦਾ ਵੀ ਕੋਈ ਪੱਕਾ ਲਿਖਤੀ ਪ੍ਰੂਫ ਨਹੀਂ ਹੋਊਗਾ ਕਿ ਤੁਹਾਨੂੰ ਉਹ ਮਿਲੂਗਾ ਹੀ ਮਿਲੂਗਾ। ਕਿਉਂਕਿ ਮੈਂ ਇਹ ਆਪਦੇ ਵੱਲੋਂ ਨਹੀਂ ਸ਼ਬਦ ਕਹਿ ਰਿਹਾ, ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਇਹ ਹੋਇਆ, ਹਰਿਆਣੇ ਦੇ ਵਿੱਚ ਵੀ ਇਹ ਹੋਇਆ, ਬਹੁਤੀਆਂ ਸਟੇਟਾਂ ਦੇ ਵਿੱਚ ਇਹ ਪ੍ਰੋਜੈਕਟ ਆ ਜਿਹੜਾ ਉਹ ਫੇਲ ਹੋ ਚੁੱਕਿਆ ਹੈਗਾ। ਸੋ ਸਾਡੇ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਸਮੂਹ ਪੰਜਾਬ ਦੇ ਬੁੱਧੀਜੀਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਵਿਕਾਸ, ਕਿਉਂਕਿ ਸਾਡੇ ਨਾਲ ਖੁਦ ਨਾਲ ਪਹਿਲਾਂ ਇੱਥੇ ਵਾਪਰਿਆ ਇਹ। ਸਾਡੇ ਰਾਮਾ ਮੰਡੀ ਦੀ ਹਜ਼ਾਰਾਂ ਏਕੜ ਜ਼ਮੀਨ ਸਰਕਾਰ ਨੇ ਐਕਵਾਇਰ ਕੀਤੀ ਸੀ, ਸਾਡੇ ਨਾਲ ਵਾਅਦੇ ਕੀਤੇ ਸੀ ਕਿ ਪੰਜਾਬੀਆਂ ਦੀ ਜ਼ਮੀਨ ਤੇ ਪੰਜਾਬੀਆਂ ਦਾ ਹੱਕ ਹੋਊਗਾ, ਪੰਜਾਬੀਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਰਾਮਾ ਮੰਡੀ ਦੇ ਵਿੱਚ ਕੀ ਹੋਇਆ? ਬਾਹਰਲੀਆਂ ਸਟੇਟਾਂ ਦੇ ਲੋਕ ਆ ਕੇ ਇੱਥੇ ਨੌਕਰੀਆਂ ਕਰਦੇ ਨੇ, ਸਾਡੇ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਿਕਿਉਰਿਟੀ ਗਾਰਡ ਦੀਆਂ ਨੌਕਰੀਆਂ ਉੱਥੇ ਮਿਲੀਆਂ ਨੇ। ਸੋ ਜਿਹੜੇ ਵੀ ਭਰਾ ਇਸ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ ਨੇ, ਤਾਂ ਕਿਰਪਾ ਕਰਕੇ ਆਪੋ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਇਹ ਜਿਹੜੀ ਵੀਡੀਓ ਆ ਸਭ ਤੱਕ ਸਾਂਝੀ ਕਰਿਓ। ਜਿੰਨੀ ਕੁ ਮੈਨੂੰ ਜਾਣਕਾਰੀ ਸੀ ਲੈਂਡ ਪੂਲਿੰਗ ਨੀਤੀ ਬਾਰੇ, ਤੁਹਾਡੇ ਨਾਲ ਮੈਂ ਸਾਂਝੀ ਕਰ ਦਿੱਤੀ ਗਈ ਆ। ਸ਼ਾਇਦ ਮੈਂ ਕਿਤੇ ਨਾ ਕਿਤੇ ਗਲਤ ਹੋਵਾਂ। ਅਖੀਰ ਦੇ ਵਿੱਚ ਤੁਹਾਨੂੰ ਇਹੀ ਕਹੂੰਗਾ ਕਿ ਜੇ ਮੇਰੇ ਬੋਲਣ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਜਾਂ ਮੈਨੂੰ ਕੋਈ ਜਾਣਕਾਰੀ ਅਧੂਰੀ ਹੋਵੇ, ਤਾਂ ਮੈਂ ਮਾਫੀ ਚਾਹੂੰਗਾ। ਤੇ ਤੁਸੀਂ ਆਪਦੇ ਕਮੈਂਟਾਂ ਨਾਲ ਮੇਰੀ ਵੀਡੀਓ ਦੀ ਸੋਧ ਜ਼ਰੂਰ ਕਰਨਾ ਕਿ ਇੱਥੇ ਤੂੰ ਗਲਤ ਬੋਲਿਆ। ਪਰ ਜਿੰਨੀ ਕੁ ਮੈਨੂੰ ਜਾਣਕਾਰੀ ਇਕੱਠੀ ਕਰਕੇ ਮੈਂ ਤੁਹਾਡੇ ਅੱਗੇ ਪੇਸ਼ ਕੀਤੀ ਹੈ ਕਿ ਲੈਂਡ ਪੂਲਿੰਗ ਨੀਤੀ ਹੈ ਕੀ ਆ, ਕਿੱਥੇ ਇਹ ਪ੍ਰੋਜੈਕਟ ਪਹਿਲਾਂ ਆਏ ਸੀਗੇ, ਕਿੱਥੇ ਇਹ ਫੇਲ ਹੋਏ ਆ। ਸੋ ਜਿਹੜੇ ਪ੍ਰੋਜੈਕਟ ਪਹਿਲਾਂ ਹੋਰਾਂ ਸਟੇਟਾਂ ਦੇ ਵਿੱਚ ਕਾਮਯਾਬ ਨਹੀਂ ਹੋਏ, ਤਾਂ ਤੁਸੀਂ ਕਿਉਂ ਪੰਜਾਬ ਦੇ ਵਿੱਚ ਇਹ ਲੈ ਕੇ ਆ ਰਹੇ ਹੋ? ਸੋ ਸਾਰੇ ਭਰਾਵਾਂ ਅੱਗੇ ਇਹੀ ਅਪੀਲ ਸੀ, ਜਿਵੇਂ ਤੁਹਾਨੂੰ ਆਪਾਂ ਕਾਲੇ ਕਾਨੂੰਨਾਂ ਦਾ, ਦਿੱਲੀ ਦੇ ਵਿੱਚ ਤਿੰਨ ਕਾਲੇ ਕਾਨੂੰਨਾਂ ਦਾ ਬਹਿ ਕੇ ਵਿਰੋਧ ਕੀਤਾ ਸੀਗਾ, ਸੋ ਉਸੇ ਤਰ੍ਹਾਂ ਹੀ ਲੈਂਡ ਪੂਲਿੰਗ ਨੀਤੀ ਦਾ ਵੀ ਆਪਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਵਿਰੋਧ ਕਰਨਾ ਚਾਹੀਦਾ। ਜਿੱਥੇ ਸਰਕਾਰ ਪਹਿਲਾਂ ਇਹ ਕਹਿੰਦੀ ਸੀ ਕਿ ਅਸੀਂ ਸੜਕਾਂ ਖਾ ਲਈਏ, ਹੁਣ ਵੀ ਅਸੀਂ ਲੁੱਕ ਖਾਣ ਲੱਗ ਜਾਈਏ। ਸੋ ਇਹੋ ਜਿਹੀ ਤਰੱਕੀ ਸਾਨੂੰ ਅਸੀਂ ਕਰਨੀ ਕੀ ਆ, ਜਿਹੜੀ ਤਰੱਕੀ ਸਾਡੇ ਖੇਤ ਖਾ ਜੂਗੀ, ਸਾਡੀਆਂ ਯਾਦਾਂ ਖਾ ਜੂਗੀ, ਸਾਡੇ ਬਜ਼ੁਰਗਾਂ ਦੀਆਂ ਮਿਹਨਤਾਂ ਖਾ ਜੂਗੀ। ਸੋ ਜਿਹੜੇ ਭਰਾ ਇਸ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ ਨੇ, ਕਿਰਪਾ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਸੋ ਇਹ ਵੀਡੀਓ ਆ ਜਿਹੜੀ ਮੈਂ ਅੰਤ ਦੇ ਵਿੱਚ ਕਹੂੰਗਾ, ਕਿਸੇ ਨਿੱਜੀ ਬੰਦੇ ਨੂੰ ਮੈਂ ਲੈ ਕੇ ਨਹੀਂ ਕਹਿ ਰਿਹਾ ਜਾਂ ਕਿਸੇ ਨਾਲ ਮੇਰੀ ਨਿੱਜੀ ਵਿਰੋਧਤਾ ਨਹੀਂ ਹੈਗੀ। ਮੈਂ ਲੋਕਾਈ ਦੀ ਗੱਲ ਕਰੂੰਗਾ, ਲੋਕਾਂ ਦੀ ਗੱਲ ਕਰੂੰਗਾ। ਲੋਕਤੰਤਰ ਦੇ ਵਿੱਚ ਰਹਿੰਦੇ ਆ ਅਸੀਂ, ਟੈਕਸ ਭਰਦੇ ਆ, ਸਾਡਾ ਹੱਕ ਬਣਦਾ ਚੰਗੇ ਨੂੰ ਚੰਗਾ ਕਹਿਣ ਦਾ, ਮਾੜੇ ਨੂੰ ਮਾੜਾ ਕਹਿਣ ਦਾ। ਸਾਨੂੰ ਜਿਹੜਾ ਸੰਵਿਧਾਨ ਹੈ ਅਧਿਕਾਰ ਦਿੰਦਾ ਕਿ ਅਸੀਂ ਜਿਹੜੀ ਆਪਦੀ ਆਵਾਜ਼ ਆ ਉਹ ਬੁਲੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।